ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ? ਲਓ ਵੀ ਮਿੱਤਰੋ, ਇੱਕ ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ, ਟੌਪ ਕਲਾਸ ਸ਼ੌਂਕ। ਤੇ ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹਨਾਂ ਦੇ ਵਿੱਚੋਂ ਸੇਲ ਕੋਈ। ਇਹ ਜਿੰਨੇ ਵੀ ਤੁਸੀਂ ਕਬੂਤਰ ਦੇਖ ਰਹੇ ਹੋ ਬਾਈ, ਇਹ ਆਪਣਾ ਭਰਾ ਬਾਹਰ ਬੈਠਾ ਆ। ਕਿਹੜੀ ਜਗ੍ਹਾ ਵੀਰਾ? ਫਰਾਂਸ। ਤੇ ਟਾਂਡੇ ਦੇ ਲਾਗੇ ਪਿੰਡ ਬਾਈ ਦਾ ਸਹਿਬਾਜ਼ਪੁਰ, ਜਿੱਥੇ ਤੁਹਾਨੂੰ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਉਣ ਜਾ ਰਹੇ ਹਾਂ। ਤੇ ਕਬੂਤਰ ਬਾਈ ਇੱਕ ਤੋਂ ਇੱਕ ਵੀਰ ਦਾ, ਠੀਕ ਆ। ਆਪ ਬਾਈ ਹੁਣੀ ਬਾਹਰ ਨੇ, ਸ਼ੌਂਕ ਬਹੁਤ ਜ਼ਿਆਦਾ ਆ। ਤੇ ਫਿਰ ਦੱਸ ਦਈਏ, ਉਰੇ ਆਏ ਸੀ ਜੀ ਹੂਟਰ ਸਿਸਟਮ ਲਾਉਣ, ਹੂਟਰ ਸਿਸਟਮ ਆਪਾਂ ਲਾ ਦਿੱਤਾ। ਤੇ ਖਾਨੇ ਵੀ ਵੀਰ ਨੇ ਬਹੁਤ ਸੋਹਣੇ ਪੱਕੇ ਬਣਾਏ ਨੇ, ਔਰ ਐਗ ਬਾਲ ਵੀ ਬਹੁਤ ਵਧੀਆ ਹੈਵੀ ਡਿਊਟੀ ਜਿਹੜੇ ਲਾਏ ਹੋਏ ਨੇ। ਤੇ ਕਾਫੀ ਕਬੂਤਰੀਆਂ ਨੇ ਜਿਹੜੇ ਹੈਗੇ ਆ ਵਿੱਚ ਅੰਡੇ ਰੱਖੇ ਹੋਏ ਆ, ਲਗਭਗ ਸਾਰੇ ਜੋੜਿਆਂ ਨੇ ਹੀ ਰੱਖੇ ਹੋਏ ਜਿੰਨੇ ਵੀ ਆ। ਤੇ ਕਬੂਤਰਾਂ ਦਾ ਸ਼ੌਂਕ ਜਿਹੜਾ ਤੁਹਾਨੂੰ ਕਰਾਉਂਦੇ ਆ, ਨਸਲਾਂ ਜਿਹੜੀਆਂ ਪੂਰੇ ਪੰਜਾਬ ਦੀਆਂ ਲਗਭਗ ਬਾਈ ਨੇ ਖੁੱਡੇ ਦੇ ਵਿੱਚ ਇਕੱਠੀਆਂ ਕੀਤੀਆਂ ਨੇ, ਆਪ ਬਾਹਰ ਨੇ ਔਰ ਨਸਲਾਂ ਜਿਹੜੀਆਂ ਬਣਾ ਰਹੇ ਨੇ। ਤੇ ਜਦੋਂ ਆਉਣਗੇ ਫਿਰ ਬਾਜ਼ੀਆਂ ਵੀ ਉੱਡਣਗੀਆਂ। ਤੇ ਕਬੂਤਰ ਜਿਹੜੇ ਇੱਕ ਤੋਂ ਇੱਕ, ਇਹ ਦੇਖੋ ਬਾਈ ਜੋੜ ਇੱਕ, ਤੇ ਦੱਸਣਾ ਸ਼ੌਂਕ ਕਿੱਦਾਂ ਦਾ ਲੱਗਦਾ ਵੀਰ ਦਾ। ਕੱਲਾ ਕੱਲਾ ਜੋੜਾ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਤੇ ਇੱਕ ਜੋੜੇ ਦੇਖੋ ਜੀ ਚਿੱਟੀਆਂ ਦੇ, ਜਮਾਂ ਸਿਰੇ ਕਬੂਤਰ ਨੇ ਇੱਕ ਤੋਂ ਇੱਕ ਕਬੂਤਰ ਦੇਖਣ ਵਾਲੇ ਵੀਰ ਦੇ। ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਈਏ ਸ਼ੌਂਕ। ਐ ਲਓ ਬਾਈ, ਆਹ ਇੱਕ ਲਾਲ ਚੀਨਾ ਤੇ ਨਾਲ ਕਾਲੀਆਂ ਦੀ ਕਬੂਤਰੀ। ਭਰਾ ਬਾਹਰ ਬੈਠਾ ਸੀ, ਕਹਿੰਦੇ ਸੀ ਕਿ ਕਬੂਤਰ ਯਾਰ ਦਿਖਾ ਦੇਵੀਂ, ਦੇਖੇ ਨੂੰ ਚੰਗੀ ਤਰ੍ਹਾਂ ਦੇ ਨਾਲ, ਬਹੁਤ ਦੇਰ ਹੋ ਗਈ ਆ। ਤੇ ਮੈਂ ਕਿਹਾ ਆਪਾਂ ਕਰਾ ਦਿੰਨੇ ਸ਼ੌਂਕ। ਆਹ ਲਓ ਜੀ ਇੱਕ ਲਾਲ ਚੀਨਾ ਆਹ ਬੈਠਾ ਕਬੂਤਰੀ ਹੈ ਸ਼ਾਇਦ। ਤੇ ਉੱਪਰ ਆ ਜਾਓ, ਤਿੰਨ ਬੈਠੇ ਨੇ, ਇਹਦੇ ਚੋਂ ਇੱਕ ਜੋੜ ਹੋਊਗਾ, ਇੱਕ ਕੱਲਾ ਵਿੱਚ ਨਾਲ ਬੈਠਾ ਟੋਕਰੇ ਤੇ, ਡਰਦੇ ਆ ਥੋੜੇ। ਤੇ ਲਓ ਜੀ ਪਿਓਰ ਲਾਲ ਚੀਨੇ ਧੰਨੇ ਵਾਲੇ, ਆਹ ਦੇਖੋ ਗਾੜੇ ਲਾਲ ਚੀਨੇ ਜਿਹੜੇ ਬਹੁਤ ਘੱਟ ਲੋਕਾਂ ਦੇ ਕੋਲ ਆ ਬਾਈ। ਹਾਂ, ਬਠਿੰਡੇ ਏਰੀਆ ਦੇ ਵਿੱਚ ਹੈਗੇ ਨੇ ਭਰਾਵਾਂ ਦੇ ਕੋਲ। ਤੇ ਗੱਲ ਕਰੀਏ ਵੀ ਮਤਲਬ ਹਰ ਕਿਸੇ ਕੋਲ ਨਹੀਂ ਮਿਲਦੇ ਇਹੋ ਜਿਹੇ ਲਾਲ ਚੀਨੇ ਦੇਖਣ ਨੂੰ। ਐ ਦੇਖੋ ਜੋੜਾ ਲਾਲ ਚੀਨਿਆਂ ਦਾ, ਤੇ ਸੇਮ ਇੱਕ ਆਹ ਦੇਖੋ ਚਿੱਟੀਆਂ ਦਾ ਬੈਠਾ ਨੀਚੇ। ਰੱਤੇ ਵੀ ਨੇ ਬਾਈ, ਬਾਈ ਦੇ ਕੋਲ ਕਾਫੀ ਨੇ, ਇਹ ਅੰਡੇ ਰੱਖੇ ਹੋਏ ਆ ਕਈਆਂ ਨੇ ਵਿੱਚ। ਤੇ ਇੱਕ ਆਹ ਰੱਤੀ ਕਬੂਤਰੀ ਦੇਖੋ ਬਾਈ ਖੱਟੀਆਂ ਦੀ, ਜਮਾਂ ਸਿਰਿਓਂ ਕਬੂਤਰ ਨੇ ਪੂਰੇ। ਤੇ ਗੱਲ ਕਰੀਏ ਉੱਪਰ ਆਹ ਖਾਨੇ 'ਚ ਆ ਜਾਓ, ਇਹਦੇ ਵਿੱਚ ਇੱਕ ਡੱਬਾ ਬੈਠਾ ਆ ਬਾਈ ਕਾਕੇ ਉਸਤਾਦ ਵਾਲੇ ਜਿਹੜੇ ਹੈਗੇ ਨੇ, ਤੇ ਨਾਲ ਚਿੱਟੀ ਖੱਟੀਆਂ ਦੀ ਕਬੂਤਰੀ ਆ ਮਿੱਸੀ ਨੋਕ ਦੀ, ਠੀਕ ਹੈ ਜੀ। ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਲਈ ਮਿੱਤਰੋ, ਸਿਰਫ ਸ਼ੌਂਕ ਦੇ ਲਈ। ਔਰ ਇੱਕ ਆਹ ਦੇਖੋ ਚਿੱਟੀ ਕਾਲੀ ਅੱਖ ਦੀ, ਇੱਕ ਅੱਖ ਇਹਦੀ ਕਾਲੀ ਆ ਤੇ ਦੂਜੀ ਜਿਹੜੀ ਆ ਉਹ ਚਿੱਟੀ ਆ।
ਦੇਖੋ ਨਸਲਾਂ ਬਾਈ ਨੇ ਤਿਆਰ ਕੀਤੀਆਂ ਪੂਰੀਆਂ ਵਧੀਆ। ਤੇ ਇੱਕ ਆਹ ਲਾਲ ਚੀਨਾ ਬੈਠਾ ਆ ਕਬੂਤਰ, ਤੇ ਨਾਲ ਚਿੱਟੀਆਂ ਦੀ ਕਬੂਤਰੀ ਆ, ਪੱਕੀਆਂ ਰਿੰਗਾਂ ਪੈਰਾਂ ਦੇ ਵਿੱਚ ਬਾਈ ਨੇ ਪਾਈਆਂ ਹੋਈਆਂ। ਤੇ ਕਬੂਤਰ ਫੇਰ ਇੱਕ ਵਾਰ ਦੱਸ ਦਈਏ ਬਾਈ ਜੀ, ਸਿਰਫ ਤੁਹਾਡੇ ਸ਼ੌਂਕ ਦੇ ਲਈ ਵੀਰੋ, ਸੇਲ ਨਹੀਂ ਕੋਈ ਵੀ ਹੈਗਾ ਇਹਨਾਂ ਦੇ ਵਿੱਚ। ਤੇ ਆਹ ਬੈਠੇ ਨੇ ਵਿੱਚ ਤਿੰਨ ਇੱਕੋ ਖਾਨੇ ਦੇ ਵਿੱਚ, ਬਹੁਤ ਹੀ ਚੰਗੇ ਚੰਗੇ ਕਬੂਤਰ ਨੇ। ਤੇ ਇੱਕ ਨੀਲੀ ਆ ਬੈਠੀ ਆ ਤੇ ਇਹਨੇ ਕੱਢਿਆ ਹੋਇਆ ਬੱਚਾ, ਬੱਚਾ ਵੀ ਪੂਰਾ ਨੀਲਾ ਹੀ ਲੱਗਦਾ ਬਾਈ। ਬਾਈ ਆਪਾਂ ਗੱਲ ਕਰੀਏ ਨਸਲਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਹਰ ਕਿਸੇ ਭਰਾ ਦੇ ਕੋਲ ਇੱਕ ਤੋਂ ਇੱਕ ਬੈਠੀਆਂ ਨੇ। ਤੇ ਕਬੂਤਰ ਦੇਖਣ ਵਾਲੇ, ਇਹ ਦੇਖੋ ਚਿੱਟੀਆਂ ਦੀ ਕਬੂਤਰੀ, ਡਬਲ ਡਬਲ ਰਿੰਗ ਨੇ ਕਈਆਂ ਦੇ ਪੈਰਾਂ ਦੇ ਵਿੱਚ। ਤੇ ਇੱਕ ਆਹ ਦੇਖੋ ਬਾਬੇ ਗੁਰਦੇਵ ਵਾਲੇ ਨਹੀਂ ਜਿਵੇਂ ਪੀਲੀਆਂ ਦੇ, ਇਹ ਦੇਖੋ ਕਰੋ ਸ਼ੌਂਕ। ਅੱਜ ਦਾ ਸ਼ੌਂਕ ਵੀ ਜਿਹੜਾ ਪੂਰਾ ਵਧੀਆ ਬਾਈ, ਨਿਰਾਲਾ ਹੀ ਆ। ਤੇ ਲਾਲ ਚੀਨੇ ਵੀ ਪੂਰੇ ਪੂਰੇ ਵਧੀਆ। ਹੁਣ ਕਬੂਤਰਾਂ ਨੂੰ ਪਤਾ ਲੱਗ ਗਿਆ ਤੇ ਆਪੋ ਆਪਣੇ ਖਾਨਿਆਂ ਦੇ ਵਿੱਚ ਬਹਿਣੇ ਸ਼ੁਰੂ ਹੋ ਗਏ ਆ ਬਾਈ। ਤੇ ਇੱਕ ਜੋੜ ਆਹ ਦੇਖੋ ਬਈ, ਕਾਲੀ ਚੀਨੀ ਕਬੂਤਰੀ ਆ ਤੇ ਕਾਲੀਆਂ ਦਾ ਸ਼ਾਇਦ ਕਬੂਤਰ ਆ ਇਹਦੇ ਵਿੱਚ ਬੈਠਾ ਹੋਇਆ। ਇਹ ਟਾਂਡੇ ਦੇ ਲਾਗੇ ਬਾਈ ਦਾ ਪਿੰਡ, ਫਿਰ ਦੱਸ ਦਈਏ ਸਹਿਬਾਜ਼ਪੁਰ। ਬਾਈ ਉਰੇ ਆਏ ਸੀ ਹੂਟਰ ਸਿਸਟਮ ਲਾਉਣ ਲਈ। ਵੀਰੇ ਇੱਕ ਚੀਜ਼ ਦਸੀਏ, ਚੋਰੀ ਬਹੁਤ ਹੁੰਦੀ ਆ। ਆਪਾਂ ਇੱਕ ਗੱਲ ਕਹਿ ਦਈਏ ਵੀ ਆਪਾਂ ਅੱਜ ਤੱਕ ਜਿੱਥੇ ਹੂਟਰ ਲਾਤਾ ਕਦੇ ਇੱਦਾਂ ਨਹੀਂ ਹੋਇਆ ਹੋਏ ਵੀ ਉੱਥੇ ਚੋਰੀ ਹੋ ਗਈ ਹੋਏ। ਆਪਾਂ ਲੱਖਾਂ ਰੁਪਈਆਂ ਦੇ ਕਬੂਤਰ ਖਰੀਦ ਲੈਂਦੇ ਹਾਂ ਤੇ ਇੱਕ ਦਸ ਪੰਦਰਾਂ ਹਜ਼ਾਰ ਬਾਈ ਇਹਨਾਂ ਦੇ ਖੁੱਡਿਆਂ 'ਤੇ ਵੀ ਲਾ ਦਿਆ ਕਰੋ। ਜਿਹੜੀ ਚੀਜ਼ ਆਪਾਂ ਕਵਰ ਕਰ ਦਾਂਗੇ ਨਾ, ਉਸ ਚੀਜ਼ ਦੀ ਆਪਾਂ ਗਰੰਟੀ ਦੇਵਾਂਗੇ ਕਿ ਉਸ ਥਾਂ ਥਾਣੀ ਕੋਈ ਚੋਰੀ ਨਹੀਂ ਕਰ ਸਕਦਾ। ਠੀਕ ਹੈ ਜੀ। ਇਹ ਦੇਖੋ ਨਸਲਾਂ ਵੀਰ ਦੀਆਂ, ਲਾਲ ਚੀਨੇ, ਰੱਤੇ, ਕੱਲਾ ਕੱਲਾ ਕਬੂਤਰ ਜਿਹੜਾ ਤੁਹਾਨੂੰ ਦਿਖਾ ਰਿਹਾ ਬਾਈ। ਤੇ ਭਰਾ ਵੀ ਬਾਹਰ ਬੈਠਾ ਸ਼ੌਂਕ ਕਰੂਗਾ ਇਹਨਾਂ ਕਬੂਤਰਾਂ ਦਾ। ਤੇ ਅੱਜ ਦਾ ਸ਼ੌਂਕ ਵੀ ਪੂਰਾ ਨਿਰਾਲਾ ਹੀ ਆ। ਮੈਂ ਕਿਹਾ ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਸਾਰੇ ਦੇ ਸਾਰੇ ਕਬੂਤਰ ਤੁਹਾਨੂੰ ਆਪਾਂ ਦਿਖਾਉਂਦੇ ਆ। ਪੈਸੇ ਵੀ ਬਹੁਤ ਵੀਰ ਨੇ ਲਾਏ ਨੇ ਇਹਨਾਂ ਕਬੂਤਰਾਂ ਤੇ।
ਦੇਖੋ ਬਈ, ਗਾੜੇ ਲਾਲ ਚੀਨੇ ਆ। ਇੱਕ ਆ ਆ, ਚਾਰ ਨੇ ਇਹੋ ਜਿਹੇ, ਚਾਰ ਪੰਜ। ਇੱਕ ਇਹ ਬੈਠਾ ਬਾਈ, ਇੱਕ ਇਹ ਹੈ, ਲੱਗਦਾ ਜੋੜਾ ਹੀ ਆ ਇਹਨਾਂ ਦੋਨਾਂ ਦਾ, ਤੇ ਇੱਕ ਜੋੜ ਬਾਈ ਆ ਬੈਠਾ ਆ, ਠੀਕ ਹੈ ਜੀ। ਤੇ ਪੰਜਵਾਂ ਉੱਪਰ ਬੈਠਾ ਇੱਕ ਲਾਲ ਚੀਨਾ। ਕਾਫੀ ਗਾੜੇ ਗਾੜੇ ਹੈਗੇ ਨੇ, ਗਾੜੇ ਲਾਲ ਚੀਨੇ ਅੱਜ ਕੱਲ੍ਹ ਦੇਖਣ ਨੂੰ ਬਹੁਤ ਘੱਟ ਮਿਲਦੇ ਆ ਬਾਈ। ਤੇ ਇੱਕ ਜੋੜ ਆ ਦੇਖੋ ਬਾਈ, ਬਹੁਤ ਹੀ ਸ਼ਾਨਦਾਰ ਖੱਟੀਆਂ ਦਾ ਕਬੂਤਰ ਆ ਤੇ ਕਾਲੀਆਂ ਦੀ ਕਬੂਤਰੀ ਆ ਬਾਈ, ਨੀਲੀ ਲਾਲ ਬੰਦ ਜਿਹਨੂੰ ਕਹਿ ਦਿੰਦੇ ਆ। ਰੂਹ ਖੁਸ਼ ਹੁੰਦੀ ਆ ਕਬੂਤਰ ਦੇਖ ਦੇਖ ਕੇ ਬਾਈ। ਤੇ ਆਹ ਲਓ ਹੁਣ ਇੱਧਰ ਆ ਜਾਓ, ਕੋਕਾ ਕੋਲਾ ਦਿਖਾਈਏ ਤੁਹਾਨੂੰ। ਦੇਖੋ ਕਬੂਤਰ ਦਾ ਰੰਗ ਬਈ, ਇੱਕ ਆਪਣੇ ਕੋਲ ਵੀ ਇਹਦੇ ਨਾਲ ਦਾ ਹੈਗਾ ਘਰੇ, ਬਹੁਤ ਹੀ ਸੋਹਣਾ ਪਰਿੰਦਾ, ਰੰਗ ਹੀ ਬੜਾ ਸੋਹਣਾ ਆ, ਵੱਖਰਾ ਰੰਗ ਆ ਇਸ ਪਰਿੰਦੇ ਦਾ ਵੀ ਬਈ। ਆਹ ਇੱਕ ਨੀਲੀ ਆ ਬੈਠੀ ਆ ਤੇ ਇੱਕ ਉੱਪਰ ਚਲਾ ਗਿਆ ਮਖਿਆਲਾ, ਇਹ ਨਾਰਾ ਬਾਈ।
ਇੱਕ ਭਾਜੀ ਆ ਵੀ ਜੋੜਾ ਆਇਆ ਜੀ।
ਹਾਂ, ਕਰੋ ਸ਼ੌਂਕ ਬਾਈ, ਲਾਲ ਰੱਤੇ ਕਾਲੇ ਹਰ ਨਸਲ ਵੀਰ ਨੇ ਜਿਹੜੀ ਆ ਬਣਾਈ ਆ ਇਸ ਖੁੱਡੇ ਦੇ ਵਿੱਚ, ਤਿਆਰ ਕੀਤੀ ਆ ਬਾਈ। ਇੱਕ ਹੋਰ ਚੀਜ਼ ਦੱਸ ਦਈਏ, ਬਹੁਤ ਸਾਰੇ ਭਰਾ ਫੋਨ ਮੰਗਦੇ ਬਾਈ ਜੀ ਨੰਬਰ ਦੇ ਦਿਓ। ਬਾਈ ਨੰਬਰ ਦੇਣਾ ਸਾਨੂੰ ਅਲਾਉਡ ਨਹੀਂ ਹੁੰਦਾ ਮੇਰੇ ਭਰਾ, ਚਾਹੇ ਕੋਈ ਵੀ ਹੋਵੇ। ਸਾਡਾ ਕੰਮ ਆ ਸ਼ੌਂਕ ਕਰਾਉਣਾ, ਤੁਹਾਡੇ ਤੱਕ ਜਿਹੜਾ ਸ਼ੌਂਕ ਪਹੁੰਚਾਉਣਾ ਬਾਈ, ਠੀਕ ਹੈ ਜੀ। ਇਸ ਕਰਕੇ ਮੇਰੇ ਵੀਰ ਕੋਈ ਵੀ ਜਿਹੜਾ ਹੈਗਾ ਨੰਬਰ ਨਾ ਮੰਗਿਆ ਕਰੋ। ਜਿਹਨੇ ਨੰਬਰ ਦੇਣਾ ਹੁੰਦਾ ਵੀਰੇ ਉਹ ਆਪ ਹੀ ਦੇ ਦਿੰਦਾ, ਅਸੀਂ ਨਾ ਉੱਪਰ ਲਿਖ ਦਈਦਾ ਉਹਨਾਂ ਦਾ ਨੰਬਰ, ਠੀਕ ਹੈ ਜੀ। ਤੇ ਆਹ ਦੇਖੋ ਇੱਕ ਕਾਲੇ ਚੀਨਿਆਂ ਦਾ ਜੋੜ ਬਾਈ, ਜਿਵੇਂ ਦੇਸੀ ਹੁੰਦੇ ਨਾ ਹੈਗੇ ਮਲਵਈ ਆ ਬਾਈ ਇਹ, ਤੇ ਪੂਰਾ ਵਧੀਆ ਜੋੜ ਆ ਵੀ ਕਾਲੇ ਚੀਨਿਆਂ ਦਾ ਵੀ। ਇੱਧਰ ਖਾਨਿਆਂ ਵਿੱਚ ਵੀ ਕੁਝ ਬੈਠੇ ਨੇ ਬਾਈ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਾਂ। ਆਹ ਲਓ ਬਾਈ, ਇਹ ਦੇਖੋ, ਇੰਨੇ ਕੀ ਕਬੂਤਰ ਜਿਹੜੇ ਆ ਬਾਈ ਲੱਖਾਂ ਰੁਪਈਆਂ ਦੇ ਹੋਣਗੇ, ਕਿਉਂਕਿ ਨਸਲਾਂ ਵਧੀਆ ਨੇ ਵੀਰ ਦੇ ਕੋਲ, ਰਿਜ਼ਲਟ ਵੀ ਵਧੀਆ ਆਊਗਾ। ਇਹਦੇ ਤੇ ਬਹਿਣ ਹੀ ਨਹੀਂ ਦੇ ਯਾਰ ਬੱਚੇ ਤੇ, ਛੋਟਾ ਜਿਹਾ, ਕਿਸੇ ਹੋਰ ਦੇ ਥੱਲੇ ਰੱਖ ਦਈਏ, ਠੰਡਾ ਹੋ ਗਿਆ ਬੱਚਾ, ਇਹ ਤੇ ਬਹਿੰਦੇ ਨਹੀਂ ਪਏ।
ਹਾਂਜੀ।
ਇਹ ਕਬੂਤਰੀ ਦੇਖੋ ਕਿੰਨੀ ਸੁਨੱਖੀ ਆ ਬਈ, ਇਹ ਕਾਲੀਆਂ ਦੀ ਆ। ਆ ਗਏ ਹੁਣ ਇੱਕ ਲਾਈਨ ਦੇ ਵਿੱਚ ਇੱਧਰ ਸਾਰੇ ਦੇ ਸਾਰੇ।
ਆਹ ਦੇਖੋ ਬਈ, ਖੱਟੀਆਂ ਦੀ ਕਿੰਨੀ ਚੰਗੀ ਆ ਵੀ ਕਬੂਤਰੀ, ਪਰ ਵਜੂਦ ਬਹੁਤ ਸੋਹਣਾ ਇਹਦਾ ਕਬੂਤਰੀ ਦਾ। ਐ ਦੇਖੋ, ਇੱਕ ਚਿੱਟੀਆਂ ਦੀ ਆ, ਪੈਰ ਤੇ ਇਹਦੇ ਡੱਕੇ ਨੇ। ਆਪਣੀ ਕੋਸ਼ਿਸ਼ ਹੁੰਦੀ ਆ ਵੀਰੇ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ, ਜਿੱਥੇ ਕਿਤੇ ਵਧੀਆ ਸ਼ੌਂਕ ਹੁੰਦਾ ਜ਼ਰੂਰ ਤੁਹਾਨੂੰ ਕਰਾਈਦਾ ਆ, ਠੀਕ ਆ ਜੀ। ਆਹ ਦੇਖੋ, ਵਿੱਚ ਇੱਕ ਨੀਲੀ ਡੱਬੀ ਨੋਕ ਦਾ ਖੜਾ ਆ ਬਾਈ, ਜਿਵੇਂ ਰਾਜਨ ਵਾਲੇ ਕਬੂਤਰ ਆ ਨਾ ਉਵੇਂ ਆ, ਨਿੱਕੀ ਜਿਹੀ ਨੋਕ ਆ ਇਹਦੀ ਡੱਬੀ, ਨੀਲੀ ਡੱਬੀ ਨੋਕ। ਜਿਹੜੇ ਨੀਲੀਆਂ ਡੱਬੀਆਂ ਨੋਕਾਂ ਦੇ ਕਬੂਤਰ ਵੈਸੇ ਹੀ ਚੰਗੇ ਆ, ਬਹੁਤ ਜ਼ਿਆਦਾ ਉਡਾਰ ਦਿੰਦੇ ਆ ਬਾਈ। ਹੈ ਬਈ ਪਰਿੰਦੇ ਦੇਖਣ ਵਾਲੇ ਨਾ ਮਿੱਤਰੋ, ਲਾਜਵਾਬ ਸ਼ਾਨਦਾਰ ਪਰਿੰਦੇ। ਬਾਈ ਦੇ ਕੋਲ ਮੀਰਾਬ ਬਲੱਡ ਵੀ ਆ ਬਾਈ, ਕਬੂਤਰੀਆਂ ਵਿੱਚ ਹੈਗੀਆਂ ਨੇ, ਫਿਰਦੀਆਂ ਪਈਆਂ ਨੇ। ਆਹ ਕਬੂਤਰੀ ਦਾ ਵਜੂਦ ਤੁਹਾਨੂੰ ਦਿਖਾਉਂਦੇ ਆ, ਧਿਆਨ ਨਾਲ ਦੇਖਿਓ, ਸ਼ਾਹ ਅੱਖੀ ਆ। ਆਹ ਦੇਖੋ ਬਾਈ, ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ ਦੱਸਿਓ ਜ਼ਰੂਰ, ਠੀਕ ਹੈ ਜੀ। ਤੇ ਚੈਨਲ ਆਪਣਾ ਵਿਰਾਟ ਪੀਜਨ ਬਾਈ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਆ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਬਹੁਤ ਛੇਤੀ ਮਿਲਦੇ ਆਂ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।